ਅੱਜ ਹਲਕਾ ਨਵੇਂ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਵਰਕਰ ਦੀ ਮਿਲਣੀ ਦੇ ਦੌਰਾਨ ਮੈਂ ਸਮਝਦਾ ਕਿ ਲੋਕਾਂ ਨੇ ਆਪਣੀਆਂ ਗੱਲਾਂ ਜਿਹੜੀਆਂ ਸੁਣਾਈਆਂ, ਆਪਣੀਆਂ ਤਕਲੀਫਾਂ ਸੁਣਾਈਆਂ, ਉਹਦੇ ਤੋਂ ਬਹੁਤ ਵੱਡੀ ਜਾਣਕਾਰੀ ਮਿਲੀ ਕਿ ਲੋਕ ਸਤਾਏ ਪਏ ਨੇ, ਤੰਗ ਆਏ ਪਏ ਨੇ ਮੌਜੂਦਾ ਸਰਕਾਰ ਦੇ ਝੂਠ ਤੋਂ, ਸ਼ੋਸ਼ੇਬਾਜ਼ੀ ਤੋਂ, ਡਰਾਮੇਬਾਜ਼ੀ ਤੋਂ। ਖਾਸ ਤੌਰ ਤੇ ਜਿਹੜੀਆਂ ਐਨਓਸੀ ਬਾਰੇ ਬਿਆਨ ਦਿੱਤਾ ਮੁੱਖ ਮੰਤਰੀ ਸਾਹਿਬ ਨੇ, ਉਹ ਨਿਰਾ ਹੀ ਡਰਾਮਾ ਨਿਕਲ ਰਿਹਾ, ਜਦੋਂ ਜਾ ਕੇ ਤਹਿਸੀਲਾਂ ਵਿੱਚ ਲੋਕਾਂ ਨੂੰ ਰਜਿਸਟਰੀਆਂ ਕਰਾਉਣ ਲਈ ਧੱਕੇ ਖਾਣੇ ਪੈ ਰਹੇ ਨੇ। ਦੂਜਾ ਜਿਹੜਾ ਘਰ ਘਰ ਜਾ ਕੇ ਜਾਂ ਸਰਕਾਰ ਆਪਕੇ ਦਰਬਾਰ ਵਾਲੀ ਗੱਲ ਸੀ, ਉਹਦੇ ਨਾਲ ਲੋਕਾਂ ਨੂੰ ਹੋਰ ਪਰੇਸ਼ਾਨੀਆਂ ਖੜੀਆਂ ਹੋ ਰਹੀਆਂ ਨੇ। ਦੋ ਦੋ ਸੌ, ਤਿੰਨ ਤਿੰਨ ਸੌ ਫਾਰਮ ਇਕੱਠੇ ਕਰਾ ਕੇ, ਲੋਕਾਂ ਦੀਆਂ ਅਰਜ਼ੀਆਂ ਇਕੱਠੀਆਂ ਕਰਾ ਕੇ ਫਿਰ ਲੋਕਾਂ ਨੂੰ ਦਫ਼ਤਰਾਂ ਵਿੱਚ ਗੇੜੇ ਮਾਰਨੇ ਪੈ ਰਹੇ ਨੇ ਆਪਣੀਆਂ ਅਰਜ਼ੀਆਂ ਪੱਤਰ ਲੱਭਣ ਲਈ। ਮਤਲਬ ਇੱਕ ਕਿਸਮ ਦਾ ਪਰੇਸ਼ਾਨੀਆਂ ਸਹੇੜਨ ਵਾਲੀ ਗੱਲ ਆ। ਤੀਜੀ ਗੱਲ ਜਿਹੜੀ ਸਾਹਮਣੇ ਨਜ਼ਰ ਆਈ ਆ ਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਸਾਜ਼ਿਸ਼ ਆ, ਜਾਂ ਇਹ ਕਹਿ ਲਓ ਕਿ ਕੇਂਦਰ ਦੇ ਦਬਾਅ ਥੱਲੇ ਆ ਕੇ, ਕੇਂਦਰ ਦੀ ਝੇਪ ਮੰਨ ਕੇ ਜਿਸ ਤਰ੍ਹਾਂ ਹਰਿਆਣੇ ਨੂੰ ਖੁੱਲੀ ਖੇਡ ਖੇਡਣ ਦਾ ਮੌਕਾ ਦਿੱਤਾ, ਸਾਡੀ ਧਰਤੀ ਤੇ ਆ ਕੇ ਸਾਡੇ ਟਰੈਕਟਰ ਭੰਨ ਗਏ, ਕਾਰਾਂ ਭੰਨ ਗਏ, ਬੰਦਿਆਂ ਦੀਆਂ ਅੱਖਾਂ ਕੱਢ ਗਏ, ਬਾਹਾਂ ਤੋੜ ਗਏ, ਡੇਢ ਦੋ ਸੌ ਬੰਦਾ ਜ਼ਖਮੀ ਹੋਇਆ, ਹਸਪਤਾਲਾਂ ਵਿੱਚ ਪਿਆ, ਕੋਈ ਕੇਸ ਦਰਜ ਨਹੀਂ ਹੋਇਆ, ਕੋਈ ਸਰਕਾਰ ਵੱਲੋਂ ਨੋਟਿਸ ਨਹੀਂ ਲਿਆ ਗਿਆ। ਸ਼ੁਭਕਰਨ ਵਰਗੇ ਨੌਜਵਾਨ ਸ਼ਹੀਦ ਹੋ ਗਏ, ਹੋਰ ਕਈ ਕਿਸਾਨ ਸ਼ਹੀਦ ਹੋ ਗਏ, ਸਰਕਾਰ ਨੇ ਕੋਈ ਨੋਟਿਸ ਨਹੀਂ ਲਿਆ। ਅੱਜ ਨੌ ਦਿਨਾਂ ਬਾਅਦ ਜਿਹੜੀ ਐਫ ਆਈ ਆਰ ਦਰਜ ਹੋਈ ਆ, ਉਹਨੇ ਵੀ ਸਵਾਲ ਖੜੇ ਕੀਤੇ ਨੇ ਕਿ ਜੇ ਤਿੰਨ ਸੌ ਦੋ ਦੇ ਅਣਪਛਾਣੇ ਲੋਕਾਂ ਤੇ ਨੌ ਦਿਨਾਂ ਬਾਅਦ ਐਫ ਆਈ ਆਰ ਦਰਜ ਕੀਤੀ, ਨੌ ਦਿਨ ਕਿਹਦੀ ਇੰਤਜ਼ਾਰ ਕਰਦੇ ਰਹੇ, ਨੌ ਦਿਨ ਕਿਹਦੇ ਦਬਾਅ ਥੱਲੇ ਆ ਕੇ ਪੰਜਾਬ ਦੀ ਸਰਕਾਰ ਇਹ ਕੇਸ ਵੀ ਦਰਜ ਨਹੀਂ ਕਰਾ ਸਕੀ? ਔਰ ਫਿਰ ਇਸ ਇੱਕ ਸਾਜ਼ਿਸ਼ ਆ। ਔਰ ਮੈਂ ਸਮਝਦਾ ਕਿ ਅਸੀਂ ਸਿੱਧਾ ਦੋਸ਼ ਲਾਉਂਦੇ ਆ ਕਿ ਜੋ ਖਨੌਰੀ ਬਾਰਡਰ ਤੇ ਜਾਂ ਸ਼ੰਭੂ ਬਾਰਡਰ ਤੇ ਕਿਸਾਨਾਂ ਤੇ ਤਸ਼ੱਦਦ ਹੋਇਆ, ਕਿਸਾਨਾਂ ਨਾਲ ਧੱਕਾ ਹੋਇਆ, ਕਿਸਾਨਾਂ ਦੀਆਂ ਫਸਲਾਂ ਲਤਾੜੀਆਂ ਔਰ ਜ਼ਖਮੀ ਕੀਤੇ, ਇਹ ਸਾਂਝਾ ਆਪਰੇਸ਼ਨ ਸੀ, ਮਤਲਬ ਕੇਂਦਰ ਸਰਕਾਰ ਦਾ ਵੀ, ਹਰਿਆਣਾ ਸਰਕਾਰ ਦਾ ਵੀ, ਪੰਜਾਬ ਸਰਕਾਰ ਦਾ ਵੀ, ਜਾਂ ਇਹਨੂੰ ਐਨਡੀਏ ਤੇ ਐਨਡੀਏ ਤੇ ਆਈਐਨਡੀਏ, ਇਹ ਦੋਨਾਂ ਦਾ ਇੱਕ ਸਾਂਝਾ ਆਪਰੇਸ਼ਨ ਸੀ। ਇਹਦੇ ਲਈ ਕਾਂਗਰਸ ਵੀ ਇਸ ਦੋਸ਼ ਚੋਂ ਬਚ ਨਹੀਂ ਸਕਦੀ, ਕਿਉਂਕਿ ਕਾਂਗਰਸ ਇੰਡੀਆ ਗੱਠਜੋੜ ਦਾ ਹਿੱਸਾ ਤੇ ਕਾਂਗਰਸ ਉਸ ਗੱਠਜੋੜ ਦਾ ਹਿੱਸਾ ਹੋਣ ਕਰਕੇ ਜਿਸ ਤਰ੍ਹਾਂ ਵਿਰੋਧੀ ਧਿਰ ਦੇ ਤੌਰ ਤੇ ਕੇਸ ਪਲੀਡ ਕਰਨਾ ਚਾਹੀਦਾ ਸੀ, ਪੰਜਾਬ ਦੀ ਸਰਕਾਰ ਨੂੰ ਹਲੂਣਾ ਦੇਣਾ ਚਾਹੀਦਾ ਸੀ, ਉਹ ਹਲੂਣਾ ਦੇਣ ਦੇ ਵਿੱਚ ਕਾਂਗਰਸ ਵੀ ਨਾਕਾਮ ਰਹੀ ਆ, ਕਿਉਂਕਿ ਉੱਪਰ ਇਹਨਾਂ ਦੀਆਂ ਜੱਫੀਆਂ ਪੈ ਰਹੀਆਂ ਨੇ, ਉੱਪਰ ਸਾਂਝਾ ਨੇ, ਹੇਠਾਂ ਭਾਵੇਂ ਇੱਕ ਦੂਜੇ ਨੂੰ ਮਿਹਣੋ ਮਿਹਣੀ ਹੋ ਰਹੇ ਨੇ। ਅੱਜ ਸਭ ਤੋਂ ਵੱਡੀ ਤਰਾਸਦੀ ਪੰਜਾਬ ਦੀ ਇਹ ਆ ਕਿ ਚੋਰ ਤੇ ਕੁੱਤੀ ਰਲ ਗਏ, ਕੋਈ ਵਾਚਡੌਗ ਦੇ ਤੌਰ ਤੇ ਵਿਰੋਧੀ ਧਿਰ ਆਪਣਾ ਰੋਲ ਨਿਭਾ ਨਹੀਂ ਰਹੀ। ਇਸ ਕਰਕੇ ਖੁੱਲੀ ਖੇਡ ਖੇਡਣ ਦਾ ਮੌਕਾ ਮਿਲ ਰਿਹਾ।
ਪੰਜਾਬ ਦੇ ਵਿੱਚ ਬੜਾ ਵੱਡਾ ਅਨਿਆਂ ਤੇ ਤਸ਼ੱਦਦ, ਧੱਕਾ ਇੱਕ ਕਿਸਮ ਦਾ ਕੇਂਦਰ ਦੇ ਦਬਾਅ ਥੱਲੇ ਆ ਕੇ ਪੰਜਾਬ ਸਰਕਾਰ ਦੀ ਸ਼ਹਿ ਤੇ ਹਰਿਆਣੇ ਸਰਕਾਰ ਨੂੰ ਕਰਨ ਦਾ ਮੌਕਾ ਮਿਲ ਰਿਹਾ, ਜਿਹੜਾ ਬੜਾ ਦੁਖਦਾਈ ਆ। ਔਰ ਸ਼੍ਰੋਮਣੀ ਅਕਾਲੀ ਦਲ ਆਪਣਾ ਰੋਲ ਨਿਭਾਏਗਾ। ਪੰਜ ਮਾਰਚ ਨੂੰ ਬਜਟ ਪੇਸ਼ ਹੋਣ ਵਾਲਾ, ਬਜਟ ਦੇ ਪੇਸ਼ ਹੋਣ ਸਮੇਂ ਅਸੀਂ ਮੰਗ ਕਰਦੇ ਹਾਂ ਜਾਂ ਤਾਂ ਮਾਨ ਸਾਹਿਬ ਪ੍ਰਸਤਾਵ ਲਿਆਉਣ ਜਿਹਦੇ ਵਿੱਚ ਐਮਐਸਪੀ ਜਿਹੜੀ ਤੇਈ ਫਸਲਾਂ ਤੇ ਉਹਦੀ ਗਾਰੰਟੀ ਦਿੱਤੀ ਜਾਵੇ। ਜਿਸ ਤਰ੍ਹਾਂ ਇਹਨਾਂ ਨੇ ਸੱਤਾ ਹਾਸਲ ਕਰਨ ਤੋਂ ਪਹਿਲਾਂ ਵਾਅਦਾ ਕੀਤਾ ਸੀ, ਵਚਨ ਕੀਤਾ ਸੀ ਜਨਤਕ ਤੌਰ ਤੇ ਕਿ ਅਸੀਂ ਸੱਤਾ ਲੈਂਦੇ ਹੀ ਤੇਈ ਦੀਆਂ ਤੇਈ ਫਸਲਾਂ ਤੇ ਅਸੀਂ ਗਾਰੰਟੀ ਦੇਵਾਂਗੇ ਖਰੀਦ ਦੀ, ਉਹ ਗਾਰੰਟੀ ਪੰਜ ਮਾਰਚ ਨੂੰ ਬਜਟ ਪੇਸ਼ ਕਰਨ ਸਮੇਂ ਪੰਜਾਬ ਸਰਕਾਰ ਪ੍ਰਸਤਾਵ ਲਿਆ ਕੇ ਦੇਵੇ ਔਰ ਉਸ ਪ੍ਰਸਤਾਵ ਦੀ ਸ਼੍ਰੋਮਣੀ ਅਕਾਲੀ ਦਲ ਦੇ ਐਮਐਲਏ ਸਪੋਰਟ ਕਰਨਗੇ। ਕਾਂਗਰਸ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ, ਬੀਐਸਪੀ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ, ਬੀਜੇਪੀ ਦੇ ਐਮਐਲਏ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਉਹ ਇਸ ਪ੍ਰਸਤਾਵ ਦਾ ਸਮਰਥਨ ਕਰਨ ਔਰ ਇਸ ਪ੍ਰਸਤਾਵ ਪਾਸ ਕੀਤਾ ਜਾਵੇ ਤਾਂ ਕਿ ਪੰਜਾਬ ਇਤਿਹਾਸ ਬਣਾਵੇ ਕਿ ਪਹਿਲ ਕਦਮੀ ਕਰੇ। ਜਿਹੜਾ ਕੇਂਦਰ ਤੋਂ ਮੰਗ ਕਰਦੇ ਆ, ਘੱਟੋ ਘੱਟ ਸੂਬਾ ਸਰਕਾਰ ਜਿਹੜੀ ਆ ਉਹ ਆਪਣੇ ਵੱਲੋਂ ਯਕੀਨੀ ਬਣਾਵੇ ਤਾਂ ਕਿ ਪੰਜਾਬ ਦੇ ਕਿਸਾਨਾਂ ਨੂੰ ਸੜਕਾਂ ਤੇ ਰੁਲਣਾ ਨਾ ਪਵੇ, ਪੰਜਾਬ ਦੇ ਕਿਸਾਨਾਂ ਨੂੰ ਗੋਲੀਆਂ ਨਾ ਖਾਣੀਆਂ ਪੈਣ, ਪੰਜਾਬ ਦੇ ਕਿਸਾਨ ਜਿਹੜੇ ਨੇ ਆਪਣੇ ਹੱਕ ਲੈ ਕੇ ਘਰਾਂ ਨੂੰ ਵਾਪਸ ਜਾਣ। ਇਹ ਡਿਊਟੀ ਜਿਹੜੀ ਆ ਪੰਜਾਬ ਦੀ ਸਰਕਾਰ ਦੀ ਬਣਦੀ ਆ ਔਰ ਜੇ ਉਹਨਾਂ ਨੇ ਇਹ ਨਾ ਕੀਤਾ ਤਾਂ ਸ਼੍ਰੋਮਣੀ ਅਕਾਲੀ ਦਲ ਐਕਸ਼ਨ ਪ੍ਰੋਗਰਾਮ ਦੇਵੇਗਾ। ਸ਼੍ਰੋਮਣੀ ਅਕਾਲੀ ਦਲ ਮੂਕ ਦਰਸ਼ਕ ਬਣ ਕੇ ਨਹੀਂ ਬੈਠੇਗਾ। ਸ਼੍ਰੋਮਣੀ ਅਕਾਲੀ ਦਲ ਮੁੱਖ ਮੰਤਰੀ ਸਾਹਿਬ ਜਾਂ ਵਿਧਾਨ ਸਭਾ ਅੱਗੇ ਆਪਣੀ ਕੋਰ ਕਮੇਟੀ ਦੇ ਮੈਂਬਰ ਜਾਂ ਹਲਕਾ ਇੰਚਾਰਜ ਵੱਲੋਂ ਕੋਈ ਧਰਨਾ ਜਾਂ ਕੋਈ ਪ੍ਰੋਟੈਸਟ ਲਾਂਚ ਕਰੇਗਾ, ਕਿਉਂਕਿ ਇਹ ਇੱਕ ਵੱਡੀ ਜ਼ਿੰਮੇਵਾਰੀ ਜਿਹੜੀ ਕਾਂਗਰਸ ਪਾਰਟੀ ਦੀ ਬਣਦੀ ਸੀ ਉਹ ਨਿਭਾ ਨਹੀਂ ਰਹੀ। ਹੁਣ ਸਾਨੂੰ ਇਹ ਜ਼ਿੰਮੇਵਾਰੀ ਲਈ ਅੱਗੇ ਆਉਣਾ ਪਏਗਾ।